ਚਲੋ ਜੀ, ਇਹ ਸੂਟ ਆ ਗਏ ਅੱਜ ਵਾਲੇ ਗੀਜ਼ਾ ਕਾਟਨ ਦੇ ਵਿੱਚ, ਤਿੰਨ ਕਲਰ ਨੇ ਜੀ ਗੀਜ਼ਾ ਕਾਟਨ ਦੇ। ਇਹਨਾਂ ਦਾ ਸੂਟਾਂ ਦਾ ਪ੍ਰਾਈਜ਼ ਰਹੂਗਾ ਜੀ 1050 ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਦੇਖੋ, ਇੱਕ ਲੈਮਨ ਕਲਰ, ਮਜੈਂਟਾ ਕਲਰ, ਸਰਦਈ ਕਲਰ। ਇਸ ਤੋਂ ਬਾਅਦ ਆ ਗਏ ਜੀ ਆਪਣੇ ਕੋਲੇ ਰਾਮਟੈਕਸ ਦੇ ਵਿੱਚ ਮੈਚਿੰਗ ਸੂਟ। ਇਹਨਾਂ ਦੇ ਡੋਟਸ ਵਾਲੇ ਹਲਕਾ ਪ੍ਰਿੰਟ ਮਿਲੂਗਾ ਤੁਹਾਨੂੰ ਸਲਵਾਰ ਦੇ ਵਿੱਚ। ਰਾਮਟੈਕਸ ਦੇ ਇਹ ਸੂਟ ਨੇ ਜੀ। ਦੇਖੋ, ਜੋ ਵੀ ਤੁਹਾਨੂੰ ਸੂਟ ਪਸੰਦ ਹੈ। ਇਹ ਸੂਟਾਂ ਦਾ ਪ੍ਰਾਈਜ਼ ਰਹੂਗਾ ਜੀ 850 ਰੁਪਏ। ਇਹਦੇ ਵਿੱਚ ਰੈੱਡ ਕਲਰ ਤੱਕ ਆ ਗਏ ਜੀ, ਚਾਰ ਪੰਜ ਕਲਰ ਨੇ। ਦੇਖੋ, ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਬਹੁਤ ਸੋਹਣੇ ਕਲਰ ਨੇ, ਬਹੁਤ ਵਧੀਆ ਕਾਟਨ ਹੈ ਇਹ, ਬਿਨਾਂ ਲਾਈਨਿੰਗ ਤੋਂ ਲਾਉਣ ਵਾਲੇ ਪਾਉਣ ਵਾਲੇ ਸੂਟ ਨੇ ਜੀ। 850 ਰੁਪਏ ਪ੍ਰਾਈਜ਼ ਰਹੂਗਾ ਜੀ ਸੂਟ ਦਾ। ਅਗਲੇ ਸੂਟ ਵੀ ਰਾਮਟੈਕਸ ਦੇ ਨੇ ਜੀ, ਇਹ ਮੈਚਿੰਗ ਆ ਗਏ ਜੀ। ਇਹਨਾਂ ਨਾਲ ਸਲਵਾਰਾਂ ਦੀ ਵੀ ਮੈਚਿੰਗ ਹੈ, ਪ੍ਰਿੰਟ ਬਣੀਆਂ ਹੋਈਆਂ ਨੇ ਤੇ ਕਮੀਜ਼ ਵੀ ਪ੍ਰਿੰਟ ਨੇ। ਫਰੋਜੀ ਕਲਰ ਆ ਗਿਆ ਜੀ, ਇਸ ਤੋਂ ਬਾਅਦ ਆ ਗਿਆ ਰੈੱਡ ਕਲਰ। ਦੇਖੋ ਜੀ, ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਜ਼ ਵੀ 1050 ਰੁਪਏ ਰਹੂਗਾ ਜੀ। ਰਾਮਟੈਕਸ ਦੇ ਸੂਟ ਨੇ। ਇੱਕ ਰਾਮਟੈਕਸ ਦੇ ਵਿੱਚ ਇਹ ਡਿਜ਼ਾਈਨ ਆ ਗਿਆ ਜੀ, ਚਾਰ ਪੰਜ ਡਿਜ਼ਾਈਨ ਨੇ। ਦੇਖੋ, ਇਸ ਤਰ੍ਹਾਂ ਦੀ ਇਹਨਾਂ ਦੀ ਅਲੱਗ ਤਰ੍ਹਾਂ ਦੀ ਮੈਚਿੰਗ ਹੈ। ਔਰੇਂਜ ਕਲਰ ਆ ਗਿਆ, ਇਸ ਤੋਂ ਬਾਅਦ ਵਾਈਨ ਕਲਰ ਹੈ। ਅਗਲਾ ਕਲਰ ਮਿਲੂਗਾ ਜੀ ਤੁਹਾਨੂੰ ਲੈਮਨ ਜਿਹਾ ਕਲਰ ਹੈ, ਉਸ ਤੋਂ ਅਗਲਾ ਕਲਰ ਹੈਗਾ ਸਰਦਈ ਕਲਰ। ਇਹ ਸੂਟਾਂ ਦਾ ਪ੍ਰਾਈਜ਼ ਵੀ ਰਹੂਗਾ ਜੀ ਤੁਹਾਨੂੰ 1050 ਰੁਪਏ। ਜੋ ਵੀ ਸੂਟ ਪਸੰਦ ਹੈ ਤੁਸੀਂ ਲੈ ਸਕਦੇ।